ਕਾਲੇ ਜੇ ਵਿਚਾਰਾ ਕਰਿਆਬੰਨੀ ਸ਼ਬਦਾ ਲੈਣ ਲਾਉਣ ਆਇਆ ਵਾ ਤੇ ਇਹਨੇ ਵਾ ਗੋਲੀ ਚਲਾ ਕੇ ਉਹਨੂੰ ਮਾਰ ਗਏ ਆ ਤੇ ਵੇਖੋ ਗਲ ਤੇ ਮਾਰੀ ਹੈ ਦਿਨ ਦੀ ਵੀ ਕਿ ਉਹ ਕੇ ਦਾ ਕੁੱਤੇ ਜਿਨਾ ਕਦਰ ਨਹੀਂ ਆ ਤੇ ਵੇਖੋ ਉਹ ਵੀ ਆਪਣੀ ਮਿਹਨਤ ਕਰਕੇ ਰੋਟੀ ਖਾਂਦੇ ਸ਼ਬਦ ਕੰਮ ਤਾਂ ਕੋਈ ਵੀ ਨਹੀਂ ਐਵੇਂ ਹੁੰਦਾ ਵਿਚਾਰਾ ਜਦ ਮਿਹਨਤ ਕਰਦੇ ਤੇ ਕਰਿਆਨੀ ਵਾਲੇ ਵੀ ਤੇ ਕਦੇ ਕਿੰਨੇ ਦਿਨਾਂ ਦਾ ਧਮਕੀ ਧਮਕੀ ਦਰ ਆਉਂਦੇ ਬੰਦੇ ਦੇ ਹਸਪਤਾਲ ਲੈ ਕੇ ਗਏ ਆ ਜੀ ਤੇ ਦੋ ਤਿੰਨ ਗੋਲੀਆਂ ਚ ਚੱਲ ਕੇ ਮੈਂ ਹੀ ਸਮਝਿਆ ਵੀ ਪਟਾਕੇ ਚਲਾਉਂਦੇ ਆ ਮੁੰਡੇ ਆਲੇ ਮੋਟਰਸਾਈਕਲਾਂ ਚਲਾਉਂਦੇ ਆ ਕਿੰਨੇ ਦਿਨੇ ਸੀਗੇ ਉਹ ਦੋ ਤਿੰਨ ਜਾਣੇ ਹੀ ਇਧਰ ਨਹਿਰਾਂ ਨੂੰ ਚਲੇਗਾ ਇਧਰ ਸ਼ਹਿਰ ਵੱਲ ਆਇਆ ਨਹੀਂ ਪਿੱਛੋਂ ਵੇਖਿਆ ਪਿੱਛੋਂ ਮੋਟਰਸਾਈਕਲ ਤੇ ਮੋਟਰਸਾਈਕਲ ਨੰਬਰ ਪਲੇਟ ਵੀ ਨਹੀਂ ਆ ਇੰਮਾਨ ਕਰ ਤਾਂ ਵੰਡ ਰਾਜ ਨੂੰ ਸਾਫ਼ ਹੋਣਾ ਚਾਹੀਦਾ ਵੇ ਇਹ ਕੰਮ ਨਹੀਂ ਹੋਲੇ ਚਾਹੀਦੇ ਅੱਠ ਦਿਨ ਜਨਾਇਚ ਬੰਦਾ ਮਾਰ ਦਿੰਦੇ ਆ ਅੱਠ ਦਿਨ ਨੂੰ ਇੱਕ ਦਾ ਭੋਗ ਨਹੀਂ ਮਿਲਿਆ ਦੂਜਾ ਮਾਰ ਦਿੰਦੇ ਆ ਇਨਸਾਫ਼ ਇਹ ਕਹਿੰਦੇ ਵੀ ਇਹ ਲੋਕਾਂ ਦੀ ਬਹਲਾਣਾ ਚਾਹੀਦਾ ਵਾ ਗੱਲ ਇਹੀ ਆਈ ਮੈਂ ਇਥੇ ਆਪਣਾ ਕੰਮ ਕਰਦਾ ਪਿਆ ਸਾਹਮਣੇ ਉਹ ਮਾਲ ਲਾਉਂਦਾ ਪਿਆ ਸੀ ਇੱਕ ਆ ਕੇ ਨਿਰਮਲ ਤੇ ਉਤੋਂ ਤਿੰਨ ਜਨੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ ਉਹ ਗੋਲੀਆਂ ਚਲਾ ਕੇ ਅੱਗੇ ਚਲੇ ਗਏ ਤੇ ਉਹ ਦੋ ਗੋਲੀਆਂ ਉਹਨਾਂ ਦੇ ਲੱਗਿਆ ਹੀ ਆ ਤੇ ਹੁਣ ਐਡਮਿਟ ਕਰਵਾਇਆ ਵੇਖੋ ਕਿੱਥੇ ਕਰਵਾਇਆ ਹਾਂਜੀ ਮੂੰਹ ਬੰਨੇ ਹੋਈ ਕਿ ਸਾਈਡ ਤੋਂ ਅੱਜ ਕਿ ਸਾਈਡ ਦੇ ਇਧਰਲੀ ਸਾਈਡ ਤੋਂ ਆਏ ਤੇ ਇਧਰ ਸਿੱਧਾ ਆਪਣਾ ਨਹਿਰ ਵਾਲ ਚਲੇ ਗਏ ਨਹਿਰ ਵਾਲ ਪਾਸੇ ਕੋਈ ਹਾਂਜੀ ਬਿਆ ਮੇਨਜਿੰਡੇ ਵਾਲੇ ਤੋਂ ਨਹੀਂ ਆਏ ਹਾਂਜੀ ਮੇਨਜਿੰਡੇ ਵਾਲੇ ਨੂੰ ਪਤਾ ਲੱਗਾ ਨਹੀਂ ਸਰਕਾਰ ਇਹ ਵੀ ਐਸਐਚਓ ਸਾਹਿਬ ਨੇ ਇਹ ਵੀ ਕਿਹਾ ਵੀ ਚਲੋ ਸਾਨੂੰ ਗਨਮੈਨ ਦਿੱਤਾ ਜਾਵੇ ਪਰ ਉਹਨਾਂ ਲੋਕਾਂ ਕੋਈ ਨਹੀਂ ਦਿੱਤਾ ਗਿਆ ਬਾਕੀ ਪੀਸੀਆਰ ਵਾਲੇ ਹੁੰਦੇ ਹੀ ਹੋ ਪਰ 5-10 ਮਿੰਟ ਆ ਕੇ ਚਲੇ ਜਾਂਦੇ ਉਹਨਾਂ ਦਾ ਸਾਡਾ ਕੀ ਬੰਦ ਤੁਹਾਨੂੰ ਕੰਪਲੀਟ ਦਿੱਤ ਤੁਹਾਨੂੰ ਕਿੰਨੇ ਦਿਨ ਹੋ ਗਏ ਪੁਲਿਸ ਨੂੰ 15-20 ਦਿਨ ਹੋ ਗਏ ਜੇ ਤੁਹਾਨੂੰ ਪੁਲਿਸ ਜਿਹੜੀ ਅਪਲਾਈ ਨਹੀਂ ਕੀਤੀ ਨਾ ਸਿਕਿਉਰਟੀ ਨਹੀਂ ਆਪਣਾ ਗਾਰਡ ਰੱਖਿਆ ਹੈ ਕਹਾਂਗੇ ਇਹ ਹੀ ਹੈ ਪ੍ਰਸ਼ਾਸਨ ਤੋਂ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਨਾਲੇ ਇਹਨਾਂ ਨੂੰ ਇੱਕ ਗਾਰਡ ਦਿੱਤਾ ਜਾਵੇ ਤੇ ਸਿਕਿਉਰਟੀ ਦਿੱਤੀ ਜਾਵੇ ਅੱਜ ਸਰ ਕੀ ਕਰ ਲੋ ਇਹ ਸਰਲੀ ਕਰਿਆਨਾ ਸਟੋਰ ਆ ਉਹਦੇ ਸਾਹਮਣੇ ਉਹਨਾਂ ਦਾ ਇੱਕ ਜਿਹੜਾ ਸਮਾਨ ਮਟੀਰੀਅਲ ਵਾਲਾ ਸਟੋਰ ਆ ਉੱਥੇ ਅੱਜ ਡਿਲੀਵਰੀ ਦੇਣ ਵਾਸਤੇ ਕੋਲਡ ਡਰਿੰਕਸ ਦੀ ਕੋਈ ਆਇਆ ਸੀਗਾ ਆਪਣੀ ਮੋਟਰਸਾਈਕਲ ਵਾਲੀ ਰੇੜੀ ਤੇ ਤੇ ਤਿੰਨ ਬੰਦੇ ਜਿਹੜੇ ਜਿਨ੍ਹਾਂ ਨੇ ਕਾਲੇ ਕੱਪੜੇ ਨਾਲ ਮੂੰਹ ਟੱਕੇ ਹੋਏ ਸੀਗੇ ਤੇ ਮੋਟਰਸਾਈਕਲ ਤੇ ਆਏ ਆ ਮੋਟਰਸਾਈਕਲ ਦੀਆਂ ਨੰਬਰ ਪਲੇਟਾਂ ਜੋ ਸਾਨੂੰ ਦੱਸਿਆ ਗਿਆ ਕਿ ਮਰੋੜੀਆਂ ਹੋਈਆਂ ਵਾਂ ਤੇ ਉਹ ਦੋਨਾਂ ਨੇ ਦੋ ਫਾਇਰ ਕੀਤੇ ਆ ਇੱਕ ਫਾਇਰ ਉਹਦੇ ਜਿਹੜਾ ਡਿਲੀਵਰੀ ਦੇਣ ਆਇਆ ਸੀ ਉਹਦੇ ਪੱਟ ਦੇ ਵਿੱਚ ਪਿੱਛੋਂ ਲੱਗਾ ਵਾ ਉਹਨੂੰ ਮੈਂ ਮੁਲਾਜ਼ਮ ਭੇਜ ਕੇ ਨਾਲ ਹਸਪੀਟਲ ਭੇਜਤਾ ਵਾ ਅਸੀਂ ਮੌਕੇ ਤੇ ਤੁਰੰਤ ਹੀ ਸਾਡਾ ਪੀਸੀਆਰ ਵੀ ਤੇ ਅਸੀਂ ਵੀ ਬਿਲਕੁਲ ਤੁਰੰਤ ਪਹੁੰਚ ਗਏ ਆ ਜਿਹੜੇ ਨਾਮਲੂਮ ਵਿਅਕਤੀਆਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਮਗਰ ਅਸੀਂ ਇੱਕ ਟੀਮ ਉਹਨਾਂ ਦੇ ਮਗਰ ਲਾਈ ਆ ਇੱਕ ਅਸੀਂ ਕੈਮਰੇ ਦੇਖ ਰਹੇ ਆ ਤੇ ਬਾਕੀ ਜਿਹੜੀ ਜੋ ਬੰਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ ਕਾਰਨ ਵੀ ਇਹ ਜਦੋਂ ਕਾਰਨ ਇਹ ਆ ਵੀ ਜਾਨੂੰ 1.5 ਮਹੀਨਾ ਪਹਿਲਾਂ ਸਰਲੀ ਕਰਿਆਨਾ ਸਟੋਰ ਨੂੰ ਐਕਸਟਰਸ਼ਨ ਕਾਲ ਆਈ ਸੀ ਸ਼ੋਰੂਮ ਉਹਨਾਂ ਦਾ ਸੜਕ ਦੇ ਦੂਜੇ ਬੰਨੇ ਆ ਇਹ ਵੀ ਸਟੋਰ ਉਹਨਾਂ ਦਾ ਹੀ ਆ ਇਹ ਮੇਬੀ ਲੱਗਦਾ ਹੈ ਕਿ ਉਹਨਾਂ ਨੂੰ ਦਹਿਸ਼ਤ ਪਾਉਣ ਵਾਸਤੇ ਦਹਿਸ਼ਤ ਪਾਉਣ ਵਾਸਤੇ ਜਿਹੜਾ ਉਹਨਾਂ ਨੇ ਫਾਇਰਿੰਗ ਕੀਤੀ ਆ ਤੇ ਕਿਉਂਕਿ ਉਧਰ ਉਹਨਾਂ ਦੇ ਸਟੋਰ ਦੇ ਉੱਤੇ ਗਾਰਡ ਆ ਗਾਰਡ ਕਰਕੇ ਉਧਰ ਨੂੰ ਹਿੰਮਤ ਨਹੀਂ ਕਰ ਸਕੇ ਉਹਨਾਂ ਨੇ ਇੱਧਰ ਜਿਹੜਾ ਉਹਨਾਂ ਦਾ ਸਟੋਰ ਰੂਮ ਆ ਉਹਦੇ ਵਾਲੇ ਬੰਨੇ ਫਾਇਰਿੰਗ ਕੀਤੀ ਸਰ ਇਸ ਕੋ ਪਹਿਲਾਂ ਵੀ ਕਾਉਂਸਲਰ ਵੀ ਆਖਿਆ ਹੋ ਗਿਆ ਉਹਨੂੰ ਪਤਾ ਹੋਣਾ ਕਿ ਜਾ ਰਹੇ ਨਹੀਂ ਇਹ ਹਮਤ ਨਹੀਂ ਆ ਕਿ ਜਾਲੇ ਵਿੱਚ ਸਭ ਪਤਾ ਸਹਿਨਾ ਹੋ ਕੇ ਆਇਆ ਜਾ ਰਿਹਾ ਵੇਖੋ ਜੀ ਅਸੀਂ ਦਿਨ ਰਾਤ ਜਿਹੜਾ ਵਾ ਲੋਕਾਂ ਦੀ ਸੁਰੱਖਿਆ ਵਾਸਤੇ ਡਿਊਟੀ ਤੇ ਤਨਾਤ ਆ ਹੁਣ ਇਹ ਜਿਹੜੀਆਂ ਇਨਸੀਡੈਂਟ ਕੋ ਹੋ ਜਾਂਦਾ ਵਾ ਇਹਦੇ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਸਾਡੀ ਜਿਹੜੇ ਵੀ ਜਿਹੜੇ ਜਿਹੜੇ ਵੀ ਪਿਛੇ ਇਨਸੀਡੈਂਟ ਹੋਏ ਆ ਸਾਰੇ ਟ੍ਰੇਸ ਕਰਕੇ ਸਾਰੇ ਬੰਦੇ ਜਿਹੜੇ ਫੜੇ ਗਏ ਸਤਗੁਰੂ ਕਲੈਕਸ਼ਨ ਤੇ ਫਾਇਰਿੰਗ ਹੋਈ ਸੀ ਉਹ ਵੀ ਚਾਰੇ ਦੇ ਚਾਰੇ ਬੰਦੇ ਫੜਲੇ ਸੀ ਈਵਨ ਦੈਨ ਜਿਨ੍ਹਾਂ ਨੇ ਇਥੋਂ ਆਇਡੈਂਟੀਫਿਕੇਸ਼ਨ ਦਿੱਤੀ ਸੀ ਵੀ ਇਹਨਾਂ ਨੂੰ ਕਾਲ ਕਰੋ ਉਹ ਵੀ ਬੰਦੇ ਜਿਹੜੇ ਅਸੀਂ ਟ੍ਰੇਸ ਕਰਕੇ ਇੱਕ ਫੜ ਲਿਆ ਵਾ ਤੇ ਸਾਡੇ ਵੱਲੋਂ ਪੁਲਿਸ ਵੱਲੋਂ ਕੋਈ ਢਿੱਲ ਨਹੀਂ ਹੈਗੀ ਕਿਸੇ ਕਿਸਮ ਦੀ ਵੀ ਅਸੀਂ ਦਿਨ ਰਾਤ ਆਪਣੀ ਡਿਊਟੀ ਤੇ ਤਨਾਤ ਆ ਪੀਸੀਆਰ ਵਿਦਨ 2 ਮਿੰਟਸ ਇੱਥੇ ਪਹੁੰਚਿਆ ਵਾ ਇਸ ਤੋਂ ਇਲਾਵਾ ਮੈਂ ਵੀ ਉਸੇ ਵੇਲੇ ਪਿੱਛੇ ਹੀ ਉਹਦੇ 2 ਮਿੰਟਾਂ ਦੇ ਵਿੱਚ ਆ ਗਿਆ ਵਾਂ ਤੇ ਬਾਕੀ ਜਿਹੜੀ ਆ ਇਹਦੀ ਤਫ਼ਤੀਸ਼ ਜਿਹੜੀ ਆ ਢੰਗਾਈ ਨਾਲ ਕੀਤੀ ਜਾਊਗੀ ਜੋ ਵੀ ਤੱਤ ਸਾਹਮਣੇ ਆਉਣਗੇ ਜੋ ਵੀ ਦੋਸ਼ੀ ਪਾਇਆ ਜਾਣਗੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਊਗੀ ਗੋਲੀ ਲੱਗੀ ਹੈ ਜੀ ਕੰਡੀਸ਼ਨ ਕਿਤਨਾ ਸੀ ਉਹ ਮੇਰੇ ਮੁਲਾਜ਼ਮ ਗਏ ਆ ਨਾਲ ਹਸਪੀਟਲ ਲੈ ਗਏ ਉਹਦੇ ਪੱਟ 'ਚ ਗੋਲੀ ਪਿੱਛੋਂ ਲੱਗੀ ਆ ਉਹ ਹੁਣ ਉਹ ਡਾਕਟਰ ਹੀ ਦੱਸ ਸਕਦੇ ਆ ਠੀਕ ਆ ਵੈਸੇ ਉਹ ਮੇਰੇ ਖਿਆਲ ਖਤਰੇ ਤੋਂ ਬਾਹਰ ਆ ਸਰ ਦੁਕਾਨਦਾਰ ਤਾਂ ਕਹਿਣਾ ਹੈ ਕਿ ਸਾਨੂੰ ਕੋਈ ਵੀ ਸਿਕਿਉਰਿਟੀ ਜਿਹੜੀ ਆ ਪੂਰਪੂਰ ਨਹੀਂ ਕੀਤੀ ਗਈ ਪੁਲਿਸ ਦਾ ਪੀਸੀਆਰ ਵੀ ਇੱਥੇ ਲੱਗਾ ਹੋਇਆ ਫਿਰ ਇਸ ਤੋਂ ਇਲਾਵਾ ਉਹਨਾਂ ਨੂੰ ਗਾਰਡ ਵੀ ਮੁਹੱਈਆ ਕਰਵਾਇਆ ਅਸੀਂ ਹੋਰ ਇਹ ਤੋਂ ਵੱਧ ਦਿਨ ਰਾਤ ਇੱਥੇ ਤਿੰਨ ਚਾਰ ਤਿੰਨ ਵਾਰੀ ਦਿਹਾੜੀ 'ਚ ਮੈਂ ਚੈਕਿੰਗ ਕਰਦਾ ਵਾਂ ਤੇ ਸਿਕਿਉਰਟੀ ਵੱਲੋਂ ਕੋਈ ਢਲ ਨਹੀਂ ਜੇ ਸਿਕਿਉਰਟੀ ਨਾ ਹੁੰਦੀ ਫਿਰ ਉਹਨਾਂ ਦੀ ਦੁਕਾਨ ਉਹਨਾਂ ਦੇ ਸ਼ੋਰੂਮ ਤੇ ਫਾਇਰਿੰਗ ਹੁੰਦੀ